ਹੈਲੋ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਨਵੇਂ ਬਲੌਗ ਦੇ ਉੱਤੇ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਦੇਵੇ ਜੀ। ਤੇ ਬਸ ਇੱਥੇ ਮੋਰਨਿੰਗ ਦਾ ਟਾਈਮ ਹੋ ਚੁੱਕਿਆ ਸੀ ਤੇ ਮੈਂ ਉੱਠ ਕੇ ਚਾਹ ਪਾਣੀ ਆਪਣਾ ਪੀ ਲਿਆ ਸੀ। ਰਿਸ਼ੂ ਨੂੰ ਮੈਂ ਉਠਾਤਾ ਸੀ ਕਿਉਂਕਿ ਅੱਜ ਉਹਦਾ ਹੈਗਾ ਸੀ ਐਗਜ਼ਾਮ ਤੇ ਅੱਜ ਹੈਗਾ ਸੀ ਇੰਗਲਿਸ਼ ਦਾ ਐਗਜ਼ਾਮ ਉਹਦਾ, ਤੇ ਬਸ ਉਹ ਪੜ੍ਹਾਈ ਕਰ ਰਿਹਾ ਸੀ ਆਪਦੀ ਤੇ ਮੈਂ ਇੱਧਰ ਆਪਦਾ ਪਾਣੀ ਭਰ ਕੇ ਲਿਆਈ ਸੀ ਤੇ ਪਾਣੀ ਮੈਂ ਭਰ ਲਿਆ ਸੀ। ਪਾਣੀ ਭਰ ਕੇ ਤੇ ਉਦੋਂ ਬਾਅਦ ਫਿਰ ਮੈਂ ਇੱਥੇ ਲੱਗ ਗਈ ਸੀ ਰਿਸ਼ੂ ਦੀ ਵਰਦੀ ਪ੍ਰੈਸ ਕਰਨ ਤੇ ਬਸ ਉਹ ਆਪਦੀ ਪੱਗ ਵਗੈਰਾ ਹੈ ਨਾ ਬੰਨ੍ਹਣੀ ਸੀ ਉਹਨੇ, ਤੇ ਮੈਂ ਕਿਹਾ ਚੱਲ ਮੈਂ ਵਰਦੀ ਫਟਾਫਟ ਪ੍ਰੈਸ ਕਰਦਾ। ਤੇ ਸੁਨੇਹਾ ਹਜੇ ਸੁੱਤੀ ਪਈ ਸੀ ਕਿਉਂਕਿ ਸੁਨੇਹਾ ਦਾ ਕੋਈ ਹੈ ਨਾ ਸਕੂਲ ਦਾ ਹੁੰਦਾ ਨਹੀਂ ਵੀ ਸਕੂਲ ਜਾਣਾ, ਤੇ ਮੈਂ ਕਿਹਾ ਚੱਲ ਵੀ ਬਾਅਦ 'ਚ ਉੱਠ ਜੂਗੀ ਆਪੇ। ਤੇ ਬਸ ਇੱਥੇ ਫਿਰ ਮੈਂ ਰਿਸ਼ੂ ਨੂੰ ਉਠਾ ਦਿੰਦੀ ਹੁੰਦੀ ਹਾਂ ਜਦੋਂ ਉਹਦਾ ਐਗਜ਼ਾਮ ਹੁੰਦਾ, ਜਿੱਦਣ ਛੁੱਟੀ ਹੁੰਦੀ ਆ ਉੱਦਣ ਫਿਰ ਉਹ ਸੋ ਜਾਂਦਾ ਹੁੰਦਾ, ਉੱਦਣ ਮੈਂ ਲੇਟ ਹੀ ਉਠਾਉਂਦੀ ਹੁੰਦੀ ਹਾਂ, ਸਾਢੇ ਕੁ ਸੱਤ ਉਠਾਉਂਦੀ ਹੁੰਦੀ ਹਾਂ ਕਿਉਂਕਿ ਠੰਡ ਹੁੰਦੀ ਆ, ਠੰਡ ਦੇ ਵਿੱਚ ਉੱਠ ਕੇ ਕੋਈ ਕੰਮ ਤਾਂ ਕਰਨਾ ਨਹੀਂ ਹੁੰਦਾ ਬੱਚਿਆਂ ਨੇ। ਤੇ ਬਸ ਤਾਂ ਕਰਕੇ ਫਿਰ ਮੈਂ ਕਿਹਾ ਵੀ ਰਜਾਈ 'ਚ ਪਏ ਰਹਿਣ ਦਿਓ, ਚੱਲ ਹੈ ਨਾ ਠੰਡ ਹੈਗੀ ਆ ਬਾਹਰ। ਤੇ ਜਿੱਦਣ ਸਕੂਲ ਜਾਣਾ ਹੁੰਦਾ ਉੱਦਣ ਤਾਂ ਫਿਰ ਇਹਨੇ ਆਪਦਾ ਪੜ੍ਹਾਈ ਕਰਨੀ ਹੁੰਦੀ, ਪੇਪਰ ਦੀ ਤਿਆਰੀ ਕਰਨੀ ਹੁੰਦੀ ਹੈ, ਸੁਨੇਹਾ ਉੱਠਣਾ ਹੁੰਦਾ ਅਤੇ ਫਿਰ ਸਕੂਲ ਵੀ ਜਾਣਾ ਹੁੰਦਾ। ਇਸ ਕਰਕੇ ਫਿਰ ਮੈਂ ਇਹਨੂੰ ਪੰਜ ਜਾਂ ਸਾਢੇ ਪੰਜ ਵਜੇ ਉਠਾ ਦਿੰਦੀ ਹੁੰਦੀ ਹਾਂ। ਕਈ ਵਾਰ ਪੰਜ ਵਜੇ ਉਠਾਉਂਦੀ ਹਾਂ, ਕਈ ਵਾਰ ਸਾਢੇ ਪੰਜ ਵੀ ਵੱਜ ਜਾਂਦੇ ਆ। ਤੇ ਬਸ ਜੀ ਇੱਥੇ ਫਿਰ ਮੈਂ ਇਹਦੀ ਵਰਦੀ ਪ੍ਰੈਸ ਕਰਕੇ ਦੇ ਤੀ ਸੀ, ਇਹਨੂੰ ਸ਼ਰਟ ਦੇ ਤੀ ਸੀ, ਪੱਗ ਲੈ ਗਿਆ ਸੀ ਆਪਦੀ ਚੱਕ ਕੇ ਤੇ ਬਸ ਪੈਂਟ ਮੈਂ ਹੁਣ ਇਹਨੂੰ ਦੇ ਦੂੰਗੀ ਤੇ ਪੈਂਟ ਇਹਦੀ ਪ੍ਰੈਸ ਕਰਕੇ ਫੜਾ ਦੂੰਗੀ, ਫਿਰ ਇਹ ਆਪਦਾ ਤਿਆਰ ਹੋ ਜਾਊਗਾ। ਤੇ ਬਸ ਫਿਰ ਮੈਂ ਆਪਦੇ ਕਰੂੰਗੀ ਘਰ ਦੇ ਕੰਮ ਕਾਰ ਜਿਹੜੇ ਵੀ ਕਰਨੇ ਆਪਾਂ। ਤੇ ਬਸ ਉਹ ਤੋਂ ਬਾਅਦ ਫਿਰ ਮੈਂ ਨਾਸ਼ਤਾ ਵਗੈਰਾ ਵੀ ਬਣਾਉਣਾ ਸੀ ਇਹਦਾ, ਅਤੇ ਮੈਂ ਹਜੇ ਤਾਂ ਮੰਦਰ ਜਾਣਾ ਸੀ ਤੇ ਮੰਦਰ ਆ ਕੇ ਫਿਰ ਮੈਂ ਜੋਤ ਬੱਤੀ ਕਰਦੀ ਹੁੰਦੀ। ਕਈ ਵਾਰ ਜੋਤ ਬੱਤੀ ਕਰ ਜਾਂਦੀ ਹੁੰਦੀ ਘਰ ਦੀ, ਕਈ ਵਾਰ ਆ ਕੇ ਕਰਦੀ ਹੁੰਦੀ। ਬਸ ਇੱਥੇ ਜੋਤ ਲੱਗ ਗਈ ਸੀ ਮੇਰੀ ਤੇ ਦੇਖੋ ਜੀ ਹੈ ਨਾ ਵਧੀਆ ਜੋਤ ਲਾਤੀ ਸੀ ਆਪਾਂ, ਤੇ ਭਗਵਾਨ ਜੀ ਦੇ ਦਰਸ਼ਨ ਤੁਸੀਂ ਵੀ ਕਰ ਲਓ। ਤੇ ਜੋਤ ਬੱਤੀ ਲਾਉਣ ਤੋਂ ਬਾਅਦ ਫਿਰ ਮੈਂ ਆਪਦਾ ਲੱਗੂੰਗੀ ਨਾਸ਼ਤਾ ਬਣਾਉਣ। ਪਹਿਲਾਂ ਮੈਂ ਦੁੱਧ ਲੈ ਕੇ ਆਉਂਗੀ, ਦੁੱਧ ਲਿਆ ਕੇ ਫਿਰ ਮੈਂ ਨਾਸ਼ਤਾ ਬਣਾਉਣ ਲੱਗੂੰਗੀ। ਤੇ ਇੱਥੇ ਬਸ ਮੈਂ ਦੁੱਧ ਲੈ ਆਈ ਸੀ ਤੇ ਕਿਉਂਕਿ ਰਿਸ਼ੂ ਤਿਆਰ ਹੋਈ ਜਾਂਦਾ ਸੀ, ਫਿਰ ਮੈਂ ਕਿਹਾ ਰਿਸ਼ੂ ਤਿਆਰ ਹੁੰਦਾ, ਮੈਂ ਕਿਹਾ ਚੱਲ ਮੈਂ ਹੀ ਲੈ ਆਉਂਦੀ ਹਾਂ ਦੁੱਧ। ਫਿਰ ਮੈਂ ਦੁੱਧ ਲਿਆ ਕੇ ਤੇ ਇੱਥੇ ਫਿਰ ਮੈਂ ਨਾਸ਼ਤਾ ਬਣਾਉਣ ਲੱਗ ਗਈ ਸੀ ਤੇ ਰਿਸ਼ੂ ਦਾ ਟਾਈਮ ਹੋ ਗਿਆ ਸੀ ਫਟਾਫਟ। ਬਸ ਮੈਂ ਇੱਥੇ ਨਾਸ਼ਤੇ ਦੇ ਵਿੱਚ ਕੁਛ ਨਹੀਂ ਹੈਗਾ ਸੀ ਇਹੋ ਜਿਹਾ, ਸਿੰਪਲ ਹੀ ਸੀ ਨਾਸ਼ਤਾ ਵੀ ਬਸ ਨਮਕ ਤੇ ਮਿਰਚ ਵਾਲੇ ਪਰੌਂਠੇ ਸੀ ਤੇ ਬਸ ਨਾਲ ਹੈਗਾ ਸੀ ਮੱਖਣ, ਨਾਲ ਚਾਹ ਸੀ। ਤੇ ਚਾਹ ਮੈਂ ਸੁਨੇਹਾ ਨੂੰ ਕਹਿ ਤਾ ਸੀ ਧਰਨ ਵਾਸਤੇ, ਸੁਨੇਹਾ ਚਾਹ ਧਰ ਦੂਗੀ। ਤੇ ਬਸ ਕੁਛ ਕੁ ਤਾਂ ਪਈ ਸੀ ਚਾਹ ਤੇ ਕੁਛ ਕੁ ਮੈਂ ਕਿਹਾ ਚੱਲ ਵੀ ਧਰ ਲਾ ਤੇ ਫਿਰ ਆਪਾਂ ਮਿਕਸ ਕਰ ਲਾਂਗੇ। ਤੇ ਬਸ ਫਿਰ ਮੈਂ ਨਾਸ਼ਤਾ ਬਣਾ ਕੇ ਦਵਾ ਦਵ ਤੇ ਰਿਸ਼ੂ ਨੂੰ ਕਰ ਦੂੰਗੀ। ਰਿਸ਼ੂ ਤਾਂ ਰੈਡੀ ਹੋ ਗਿਆ ਸੀ ਤੇ ਰਿਸ਼ੂ ਨੂੰ ਸਰਵ ਕਰ ਦੂੰਗੀ ਨਾਸ਼ਤਾ, ਇਹ ਆਪਦਾ ਖਾ ਲੂਗਾ।
ਤੇ ਜੀ ਇੱਥੇ ਫਿਰ ਮੈਂ ਨਾਸ਼ਤਾ ਬਣਾ ਕੇ ਤੇ ਰਿਸ਼ੂ ਨੂੰ ਦੇਤਾ ਸੀ। ਬਸ ਫਿਰ ਮੈਂ ਉਹਦਾ ਪੈਕ ਕਰ ਰਹੀ ਸੀ, ਕਿਉਂਕਿ ਉਹ ਕਹਿੰਦਾ ਮੈਂ ਲੈ ਕੇ ਜਾਣਾ ਨਾਸ਼ਤਾ, ਰੋਟੀ ਲੈ ਕੇ ਜਾਣੀ ਲੰਚ 'ਚ। ਅਤੇ ਫਿਰ ਮੈਂ ਕਿਹਾ ਚੱਲ ਲੈ ਜਾ, ਅਤੇ ਉਹ ਤਾਂ ਪੇਪਰ ਚੱਲਦੇ, ਫਿਰ ਭੁੱਖ ਲੱਗਦੀ ਵਿੱਚ ਦੀ, ਮੈਂ ਕਿਹਾ ਚੱਲ ਖਾ ਲੂਗਾ। ਅਤੇ ਇੱਥੇ ਕਾਫੀ ਧੁੰਦ ਪਈ ਹੋਈ ਸੀ ਅੱਜ ਅਤੇ ਬਹੁਤ ਹੀ ਜ਼ਿਆਦਾ ਸੀ। ਇੱਥੇ ਫਿਰ ਮੈਂ ਕੱਪੜੇ ਮਸ਼ੀਨ ਸਾਜਰੀ ਲਾਤੀ ਸੀ, ਫਿਰ ਮੈਂ ਇਕੱਠੇ ਧੋ ਕੇ ਬਸ ਧੋ ਧੋ ਕੇ ਸਾਈਡ 'ਤੇ ਰੱਖੀ ਗਈ ਸੀ। ਫਿਰ ਮੈਂ ਇਕੱਠੇ ਨਿਚੋੜ ਲੂੰਗੀ ਹੁਣ, ਕੱਪੜੇ ਸਾਰੇ ਧੋਤੇ ਗਏ ਮੇਰੇ। ਅਤੇ ਬਸ ਫਿਰ ਮੈਂ ਪਹਿਲਾਂ ਵਾਈਟ ਕੱਪੜੇ ਜਿਹੜੇ ਇਹਨਾਂ ਨੂੰ ਪਾਣੀ 'ਚੋਂ ਕੱਢ ਲੂੰਗੀ ਅਤੇ ਫਿਰ ਮੈਂ ਇਹਨਾਂ ਨੂੰ ਨੀਲ ਦੇ ਦੂੰਗੀ ਜਿਹੜੇ ਵਾਈਟ ਕੱਪੜੇ ਆ। ਵਾਈਟ ਦੇ ਵਿੱਚ ਬਸ ਰਿਸ਼ੂ ਦੀ ਵਰਦੀ ਸੀ ਵਾਈਟ ਅਤੇ ਕੁੜਤਾ ਪਜਾਮਾ ਸੀ ਵਾਈਟ ਕਲਰ ਦਾ ਅਤੇ ਬਨੈਣਾ ਬਣੂਣਾ ਸੀ ਬਸ, ਹੋਰ ਤਾਂ ਕੁਛ ਹੈ ਨਹੀਂ ਸੀ। ਅਤੇ ਬਸ ਫਿਰ ਮੈਂ ਇਹਨਾਂ ਨੂੰ ਪਾਣੀ 'ਚੋਂ ਕੱਢ ਕੇ ਨੀਲ ਦੇ ਦੂੰਗੀ ਅਤੇ ਬਾਕੀ ਫਿਰ ਮੈਂ ਬਾਅਦ ਦੇ ਵਿੱਚ ਡਰਾਇਰ ਕਰੂੰਗੀ। ਤੇ ਜੀ ਅਸੀਂ ਗਏ ਸੀ ਦੁਕਾਨ ਦੇ ਉੱਤੇ, ਦੁਕਾਨ ਤੋਂ ਲਿਆਏ ਇੱਕ ਚਾਹ ਪੱਤੀ। ਚਾਹ ਪੱਤੀ ਮੁੱਕੀ ਪਈ ਸੀ, ਚਾਹ ਬਣਾਉਣ ਨੂੰ ਵੀ ਹੈ ਨਹੀਂ ਸੀ, ਡੱਬੇ ਦੇ ਵਿੱਚ ਖਾਲੀ ਸੀ ਡੱਬਾ। ਤੇ ਫਿਰ ਮੈਂ ਕਿਹਾ ਚੱਲ ਵੀ ਚਾਹ ਪੱਤੀ ਲੈ ਆਉਂਦੇ ਹਾਂ, ਨਾਲੇ ਮੈਂ ਥਰੈਡਿੰਗ ਕਰਾ ਕੇ ਆਈ ਹਾਂ। ਦੇਖੋ ਥਰੈਡਿੰਗ ਕਰਾਇਆ ਹੀ। ਪਹਿਲਾਂ ਮੈਨੂੰ ਆਏ ਸੀ, ਮੈਂ ਕਿਹਾ ਅੱਜ ਮੱਸਿਆ ਵੀ ਮੱਸਿਆ ਤੇ ਪਤਾ ਨਹੀਂ ਉਹ ਮਿਲੂਗੀ ਕਿ ਨਹੀਂ, ਥਰੈਡਿੰਗ ਕਰਦੀ ਆ। ਫਿਰ ਚੱਲ ਮਿਲ ਗਈ ਸੀ ਹਨਾ। ਤੇ ਇੱਕ ਆਹ ਕਲਰ ਲੈ ਕੇ ਆਈ ਹਾਂ, ਜਿਹੜਾ ਸ਼ੈਂਪੂ ਵਾਲਾ ਕਲਰ ਸਟ੍ਰਿਕਸ ਦਾ। ਇਹ ਪਹਿਲੀ ਵਾਰ ਯੂਜ਼ ਕਰਨਾ, ਦੇਖਦੇ ਹਾਂ ਵੀ ਕਿਵੇਂ ਰਿਜ਼ਲਟ ਮਿਲਦਾ। ਤੇ ਜਿਵੇਂ ਜਿੱਦਾਂ ਦਾ ਵੀ ਰਿਜ਼ਲਟ ਮਿਲੂਗਾ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਸਹੀ ਹੈ ਕਿ ਕਿਵੇਂ, ਕਿਉਂਕਿ ਸਰਦੀਆਂ ਦੇ ਵਿੱਚ ਹਨਾ ਆਪਾਂ ਨਾ ਤਾਂ ਮਹਿੰਦੀ ਲਾ ਸਕਦੇ ਹਾਂ ਵੀ ਇੰਨਾ ਟਾਈਮ ਆਪਾਂ ਰੁਕ ਨਹੀਂ ਸਕਦੇ ਲਾ ਕੇ, ਦੋ ਘੰਟੇ ਹਨਾ ਘੰਟਾ, ਤੇ ਕਿਉਂਕਿ ਧੁੱਪ ਨਹੀਂ ਨਿਕਲਦੀ ਹੁੰਦੀ, ਸੁੱਕਦੀ ਨਹੀਂ ਹਨਾ ਮਹਿੰਦੀ, ਤੇ ਠੰਡ ਬਹੁਤ ਜ਼ਿਆਦਾ ਹੁੰਦੀ ਹੈ। ਤੇ ਫਿਰ ਕਲਰ ਜਿਹੜਾ ਦੂਸਰਾ ਕਲਰ ਹੁੰਦਾ ਉਹ ਪੰਦਰਾਂ ਮਿੰਟਾਂ ਦਾ ਹੁੰਦਾ, ਉਹ ਵੀ ਆਪਾਂ ਨੂੰ ਐ ਇਹ ਬਸ ਚਾਰ ਪੰਜ ਮਿੰਟ ਹੀ ਰੱਖਣਾ ਲਾ ਕੇ ਵਾਲਾਂ 'ਤੇ, ਬਸ ਨਾਲ ਹੀ ਵਾਸ਼ ਕਰ ਦੇਣਾ। ਤੇ ਦੇਖਾਂਗੇ ਇਹਦਾ ਰਿਜ਼ਲਟ ਕਿਹੋ ਜਿਹਾ, ਪਹਿਲੀ ਵਾਰ ਲਿਆਈ ਆ। ਤੇ ਬਸ ਇਹ ਲੈ ਕੇ ਇੱਕ ਮੈਂ ਲਿਆਈ ਆ ਤੇਲ, ਆਹ ਵੀਹ ਰੁਪਏ ਦੀ ਸ਼ੀਸ਼ੀ ਲਿਆਈ ਆ, ਇਹ ਲਿਆਈ ਆ ਮੈਂ ਉਹਦਾ ਕੋਕੋਨਟ ਦਾ। ਤੇ ਹੈ ਨਹੀਂ ਸੀ ਤੇਲ, ਇਹ ਲਿਕਵਿਡ 'ਚ ਹੀ ਆ, ਜੰਮਦਾ ਨਹੀਂ ਇਹ। ਫਿਰ ਮੈਂ ਇਹੀ ਲੈ ਆਈ, ਮੈਂ ਕਿਹਾ ਚੱਲ ਇੱਕ ਵਾਰ ਇਹ ਲੈ ਲੈਂਦੇ, ਫਿਰ ਇਕੱਠਾ ਵੀ ਜਾਂ ਤਾਂ ਔਨਲਾਈਨ ਮੰਗਾ ਲਾਂਗੇ ਜਾਂ ਫਿਰ ਵੀ ਆਪਾਂ ਸ਼ਹਿਰ ਜਾਵਾਂਗੇ, ਸ਼ਹਿਰੋਂ ਲੈ ਆਵਾਂਗੇ, ਦੇਖ ਲਾਂਗੇ। ਤੇ ਬਸ ਇਹ ਤਿੰਨ ਚੀਜ਼ਾਂ ਲੈ ਕੇ ਆਈ ਹਾਂ, ਹੋਰ ਤਾਂ ਕੁਛ ਲੈ ਕੇ ਨਹੀਂ, ਬਸ ਥਰੈਡਿੰਗ ਕਰਾ ਕੇ ਆਈ ਹਾਂ। ਤੇ ਹੁਣ ਆਪਾਂ ਬਣਾਉਂਦੇ ਚਾਹ, ਤੇ ਇਲਾਇਚੀ ਵਾਲੀ ਹੈ ਚਾਹ, ਇਹ ਵੀ ਹੋਰ ਹੀ ਦੇਤੀ ਸਾਨੂੰ, ਕਹਿੰਦੇ ਇਲਾਇਚੀ ਵਾਲੀ ਆ। ਮੈਂ ਤਾਂ ਟਾਟਾ ਦੀ ਵਰਤਦੀ ਹਾਂ, ਟਾਟਾ ਇਲਾਇਚੀ, ਉਹ ਮਿਲੀ ਨਹੀਂ ਫਿਰ।
ਇਹ ਵੀ ਡੁਪਲੀਕੇਟ ਆ, ਜਾਦੂ ਲਿਖਿਆ ਹੋਇਆ।
ਆਹੋ, ਇਹ ਡੁਪਲੀਕੇਟ ਜਿਹੀ ਆ, ਪਤਾ ਨਹੀਂ ਕਿਹੋ ਜਿਹੀ ਆ। ਤੇ ਫਿਰ ਇਹੀ ਲੈ ਆਈ। ਮੈਂ ਕਿਹਾ ਚੱਲ ਫਿਰ ਹੁਣ ਵਰਤਣੀ ਤਾਂ ਹੈਗੀ ਆ, ਫਿਰ ਸ਼ਹਿਰੋਂ ਲਿਆਵਾਂਗੇ। ਅਸੀਂ ਤਾਂ ਟਾਟਾ ਇਲਾਇਚੀ ਵਰਤਦੇ, ਜਾਂ ਅਗਨੀ ਵਰਤਦੇ। ਤੇ ਜੀ ਇੱਥੇ ਕੱਪੜੇ ਮੈਂ ਧੋ ਕੇ, ਸਾਰੇ ਧੋ ਕੇ ਤੇ ਫੇਰ ਹੀ ਅਸੀਂ ਦੁਕਾਨ 'ਤੇ ਗਏ ਸੀ। ਭਾਂਡੇ ਭੁੰਡੇ ਮਾਂਜ ਕੇ, ਸਾਰਾ ਕੰਮ ਨਿਬੇੜ ਕੇ ਕੱਪੜੇ ਮੈਂ ਸੰਦੇਹ ਧੋਤੇ ਸੀ। ਫਿਰ ਮੈਂ ਕਿਹਾ ਧੁੱਪ ਨਿਕਲੂਗੀ ਤਾਂ ਸੁੱਕ ਜਾਣਗੇ, ਨਹੀਂ ਤਾਂ ਫਿਰ ਚੱਲ ਦੋ ਚਾਰ ਦਿਨਾਂ 'ਚ ਸੁੱਕ ਜਾਣਗੇ। ਇਹੀ ਆ। ਪਹਿਲਾਂ ਮੇਰਾ ਅੱਜ ਧੋਣ ਦਾ ਇਰਾਦਾ ਹੈ ਨਹੀਂ ਸੀ। ਮੈਂ ਕਿਹਾ ਚੱਲ ਵੀ ਕੱਲ੍ਹ ਨੂੰ ਧੋ ਲਾਂਗੇ ਜਾਂ ਪਰਸੋਂ ਨੂੰ, ਅਤੇ ਵੀ ਰਿਸ਼ੂ ਦੀ ਵਰਦੀ ਧੋ ਦਿੰਦੀ। ਫਿਰ ਮੈਂ ਕਿਹਾ ਨਹੀਂ, ਵੀ ਮੌਸਮ ਦਾ ਕੋਈ ਪਤਾ ਨਹੀਂ, ਵੀ ਧੋਈ ਦਿੰਦੀ ਹਾਂ, ਕਿਉਂਕਿ ਹੁਣ ਤਾਂ ਦੋ ਤਿੰਨ ਦਿਨਾਂ 'ਚ ਕੱਪੜੇ ਸੁੱਕਿਆ ਕਰਨਗੇ। ਅਤੇ ਫਿਰ ਮੈਂ ਇੱਥੇ ਚਾਹ ਪੱਤੀ ਪਾਉਣ ਲੱਗ ਗਈ ਸੀ ਡੱਬੇ 'ਚ, ਅਤੇ ਡੱਬੇ ਦੇ ਵਿੱਚ ਮੈਂ ਪਾਈ, ਅੱਧਾ ਡੱਬਾ ਹੀ ਹੋਇਆ ਸੀ, ਕਿਉਂਕਿ ਜਿਹੜੀ ਅਸੀਂ ਵਰਤਦੇ ਹਾਂ ਉਹ ਇੱਕ ਤਾਂ ਢਾਈ ਸੌ ਗ੍ਰਾਮ ਦੀ ਹੁੰਦੀ ਪਾਈ ਆ ਅਤੇ ਇੱਕ ਚਾਹ ਪੱਤੀ ਵਧੀਆ ਹੁੰਦੀ, ਅਤੇ ਇਹਦੇ ਨਾਲ ਅੱਧਾ ਡੱਬਾ ਹੀ ਹੋਇਆ। ਅਤੇ ਬਸ ਹੈ ਨਾ ਉਹੀ ਮੈਂ ਦਿਖਾ ਰਹੀ ਸੀ ਤੁਹਾਨੂੰ। ਅਤੇ ਫਿਰ ਮੈਂ ਚਾਹ ਧਰਤੀ ਸੀ ਅਤੇ ਇੱਥੇ ਮੈਂ ਤੁਲਸੀ ਤੋੜਨ ਗਈ ਸੀ। ਤੁਲਸੀ ਤੋੜ ਕੇ ਬਸ ਧੋ ਕੇ ਪੱਤੇ ਤੁਲਸੀ ਦੇ ਵੀ ਮੈਂ ਪਾ ਦੂੰਗੀ ਚਾਹ ਦੇ ਵਿੱਚ, ਕਿਉਂਕਿ ਤੁਲਸੀ ਵਾਲੀ ਚਾਹ ਵਧੀਆ ਲੱਗਦੀ ਹੈ, ਠੰਡ ਦੇ ਵਿੱਚ ਪੀਣੀ ਚਾਹੀਦੀ ਆ। ਅਤੇ ਬਸ ਇੱਥੇ ਤੁਲਸੀ ਮੈਂ ਪਾ ਕੇ ਅਤੇ ਉਹ ਤੋਂ ਬਾਅਦ ਫਿਰ ਮੈਂ ਇੱਥੇ ਬਸ ਆਪਦਾ ਕੰਮ ਕਾਰ ਕਰਨ ਲੱਗੀ ਸੀ। ਕੰਮ ਕਰਕੇ ਕਰਨ ਲੱਗੀ ਸੀ। ਬਸ ਮੰਜਾ ਇਹਦੇ ਨਾਲ ਸੁਨੇਹਾ ਨੇ ਕੀਤਾ ਕਰਾਇਆ ਮੈਂ ਇੱਧਰ ਸਾਈਡ 'ਤੇ ਧੁੱਪੇ, ਅਤੇ ਸੂਰਜ ਥੋੜ੍ਹਾ ਥੋੜ੍ਹਾ ਨਿਕਲਦਾ ਹੁੰਦਾ ਸੀ। ਮੈਂ ਕਿਹਾ ਚੱਲ ਇੱਥੇ ਸਬਜ਼ੀ ਵਗੈਰਾ ਕੱਟਾਂਗੇ। ਅਤੇ ਬਸ ਇੱਥੇ ਫਿਰ ਮੈਂ ਚਾਹ ਪੀ ਕੇ ਅਤੇ ਬਸ ਫਿਰ ਇੱਥੇ ਲੱਗ ਗਈ ਸੀ ਸਬਜ਼ੀ ਕੱਟਣ, ਅਤੇ ਪਿਆਜ਼ ਛਿੱਲੇ ਮੈਂ ਪਹਿਲਾਂ। ਗੋਭੀ ਅਸੀਂ ਕੱਲ੍ਹ ਸ਼ਾਮ ਨੂੰ ਲਈ ਸੀ, ਦੁਪਹਿਰੇ ਗੋਭੀ, ਸ਼ਾਮ ਨੂੰ ਗੋਭੀ ਧਰਾਂਗੇ ਅਤੇ ਦੁਪਹਿਰੇ ਫਿਰ ਮੈਂ ਭੁਰਜੀ ਬਣਾਉਂਗੀ ਪਨੀਰ ਦੀ, ਅਤੇ ਉਹਦੇ ਵਾਸਤੇ ਮੈਂ ਪਿਆਜ਼ ਕੱਟ ਰਹੀ ਸੀ। ਅਤੇ ਇੱਥੇ ਬਲੂੰਗੜਾ ਆ ਗਿਆ ਸੀ ਅਤੇ ਬਸ ਇਹਨੂੰ ਅਸੀਂ ਦੇਖ ਰਹੇ ਸੀ ਮੈਂ ਅਤੇ ਸੁਨੇਹਾ, ਅਤੇ ਗਿੱਝਿਆ ਹੋਇਆ। ਬਸ ਰੋਟੀ ਰੂਟੀ ਖਾਣ ਨੂੰ ਦੇ ਦਿੰਦੇ ਇਹਨੂੰ, ਹੈ ਨਾ, ਕੋਈ ਚੀਜ਼ ਪਈ ਹੁੰਦੀ ਹੈ, ਕੋਈ ਲੱਡੂ ਵਗੈਰਾ ਉਹ ਦੇ ਦਿੰਦੇ ਹਾਂ। ਅਤੇ ਬਸ ਉਹ ਤੋਂ ਬਾਅਦ ਫਿਰ ਮੈਂ ਇੱਥੇ ਪਿਆਜ਼ ਛਿੱਲ ਲਏ ਸੀ ਸਾਰੇ, ਅਤੇ ਗੋਭੀ ਵੀ ਮੈਂ ਕੱਟ ਰਹੀ ਸੀ ਅਤੇ ਆਲੂ ਮੈਂ ਕੱਟ ਲਏ ਸੀ, ਅਤੇ ਇਹਨਾਂ ਨੂੰ ਸਾਰਿਆਂ ਨੂੰ ਚੀਰ ਕੇ ਧੋ ਕੇ ਰੱਖ ਦੂੰਗੀ। ਅਤੇ ਬਸ ਫਿਰ ਮੈਂ ਜਿਹੜੇ ਪਿਆਜ਼ ਆ ਉਹ ਮੈਂ ਚੀਰ ਲੂੰਗੀ ਇਕੱਲੇ, ਅਤੇ ਗੋਭੀ ਦੇ ਤੜਕੇ ਵਾਸਤੇ ਰੱਖ ਦੂੰਗੀ ਅੱਡ ਪਿਆਜ਼, ਅਤੇ ਬਾਕੀ ਫਿਰ ਮੈਂ ਚੀਰ ਕੇ ਅਤੇ ਭੁਰਜੀ ਬਣਾਵਾਂਗੀ। ਅਤੇ ਭੁਰਜੀ ਪਨੀਰ ਕੱਲ੍ਹ ਆਪਾਂ ਮਲਾਈ 'ਚੋਂ ਕੱਢ ਲੈਂਦੇ ਹੁੰਦੇ ਹਾਂ, ਤੁਹਾਨੂੰ ਮੈਂ ਦਿਖਾਇਆ ਵੀ ਸੀ ਕੱਲ੍ਹ। ਅਤੇ ਬਸ ਉਹਦੀ ਫਿਰ ਮੈਂ ਭੁਰਜੀ ਬਣਾਉਂਗੀ। ਅਤੇ ਇੱਥੇ ਪਹਿਲਾਂ ਮੈਂ ਰੋਟੀ ਲਾ ਲਈ ਸੀ, ਅਤੇ ਕਿਉਂਕਿ ਰੋਟੀ ਮੈਂ ਕਿਹਾ ਲਾ ਕੇ ਰੱਖਦਾ, ਭੁਰਜੀ ਫਿਰ ਠੰਡੀ ਹੋ ਜਾਊਗੀ। ਰਿਸ਼ੂ ਦੇ ਆਉਣ ਦਾ ਟਾਈਮ ਹੋ ਗਿਆ ਸੀ, ਫਿਰ ਮੈਂ ਪਹਿਲਾਂ ਰੋਟੀ ਲਾ ਕੇ ਰੱਖਤੀ ਸੀ। ਅਤੇ ਇੱਥੇ ਮੈਂ ਆਟਾ ਵਗੈਰਾ ਚੱਕ ਰਹੀ ਸੀ। ਆਟਾ ਚੱਕ ਕੇ ਬਸ ਮੈਂ ਉਹਦੇ 'ਚ ਕੰਟੇਨਰ ਦੇ ਵਿੱਚ ਪਾ ਕੇ ਰੱਖ ਦੂੰਗੀ ਫਰਿੱਜ 'ਚ, ਅਤੇ ਬਾਕੀ ਜਿਹੜਾ ਇੱਥੇ ਆਟਾ ਝਾੜ ਦੂੰਗੀ, ਝਾੜ ਕੇ ਅਤੇ ਬਸ ਬਾਕੀ ਸਾਰਾ ਸਮਾਨ ਚੱਕ ਕੇ ਅਤੇ ਨਾਲ ਮੈਂ ਤੜਕੇ ਵਾਲੀ ਬਾਟੀ ਧੋ ਕੇ ਅਤੇ ਬਸ ਇਹਦੇ ਵਿੱਚ ਮੈਂ ਜਦੋਂ ਪਾਣੀ ਸੁੱਕ ਗਿਆ ਸੀ ਇਹਦੇ 'ਚ, ਉਹ ਤੋਂ ਬਾਅਦ ਫਿਰ ਮੈਂ ਇਹਦੇ ਵਿੱਚ ਤੇਲ ਪਾਤਾ ਸੀ। ਤੇਲ ਪਾਉਣ ਤੋਂ ਬਾਅਦ ਅਤੇ ਇੱਥੇ ਮੈਂ ਹੱਥ ਧੋ ਰਹੀ ਸੀ ਆਟੇ ਵਾਲੇ, ਰੋਟੀ ਵਾਲੇ। ਬਸ ਫਿਰ ਮੈਂ ਇੱਥੇ ਸਾਰਾ ਸਮਾਨ ਚੱਕਣ ਤੋਂ ਬਾਅਦ ਅਤੇ ਜਮੈ ਜੀਰਾ ਪਾਤਾ ਸੀ ਤੜਕੇ ਦੇ ਵਿੱਚ।
ਤੇ ਜੀ ਇੱਥੇ ਭੁਰਜੀ ਬਣ ਕੇ ਹੋ ਗਈ ਸੀ ਤਿਆਰ। ਤੇ ਬਸ ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਵੀ ਆਪਣੇ ਬਲੌਗ ਦੇ ਵਿੱਚ ਜਿਹੜੀ ਵੀ ਤੁਹਾਨੂੰ ਕਮੀ ਪੇਸ਼ੀ ਲੱਗਦੀ ਹੈ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੇ ਅਸੀਂ ਹੈ ਨਾ ਕੋਸ਼ਿਸ਼ ਕਰਾਂਗੇ ਵੀ ਆਪਦੇ ਬਲੌਗ ਦੇ ਵਿੱਚ ਕੋਈ ਵੀ ਜਿਹੜੀ ਕਮੀ ਤੁਹਾਨੂੰ ਲੱਗਦੀ ਹੈ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ ਤੇ ਨਵੇਂ ਤੋਂ ਨਵਾਂ ਬਲੌਗ ਲੈ ਕੇ ਆਵਾਂਗੇ ਵੀ ਵਧੀਆ ਯਾਨੀ ਕਿ ਬਲੌਗ ਹੋਇਆ ਕਰੂਗਾ, ਤੇ ਤੁਸੀਂ ਕਮੈਂਟ 'ਚ ਜ਼ਰੂਰ ਦੱਸਿਆ ਕਰੋ। ਤੇ ਬਸ ਜੀ ਹੈ ਨਾ ਇਹੀ ਕਹਿਣਾ ਚਾਹੁੰਦੀ ਹਾਂ ਤੇ ਆਪਾਂ ਕਰਦੇ ਹਾਂ ਇੱਥੇ ਵੀਡੀਓ the and. ਅੱਜ ਆਪਾਂ ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸੋਹਣੇ ਸੋਹਣੇ ਕਰਿਓ ਕਮੈਂਟ ਜੀ। ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।